ਮਾਲਵਿੰਦਰ ਮਾਲੀ ਸੋਸ਼ਲ ਮੀਡੀਆ ਤੇ ਟਿੱਪਣੀਆਂ ਹਰ ਇੱਕ ਤੇ ਕਰਦਾ, ਇਹ ਨਹੀਂ ਵੀ ਸਾਡੇ ਤੇ ਵੀ ਕਰਦਾ, ਜਥੇਬੰਦੀਆਂ ਦੇ ਪ੍ਰੋਗਰਾਮਾਂ ਤੇ ਵੀ ਕਰਦਾ, ਉਹ ਜੇ ਕੋਈ ਕਿਸੇ ਅਧਿਕਾਰੀ ਦੀ ਵਧੀਕੀ ਹੁੰਦੀ ਹੈ ਉਹਤੇ ਵੀ ਕਰਦਾ, ਸਰਕਾਰ ਤੇ ਵੀ ਕਰਦਾ। ਕੋਈ ਮੌਕੇ 'ਚ ਕੋਈ ਵੀ ਹਾਲਤ ਮੁਤਾਬਕ ਕੋਈ ਵੀ ਉਹਨੂੰ ਗਲਤ ਲੱਗਦਾ ਹੋਵੇ ਉਹਦੇ ਮੁਤਾਬਕ ਆਪਦੇ ਮੁਤਾਬਕ ਉਹ ਕਰਦਾ ਵੀ ਹੈ, ਉਹਨਾਂ ਨੂੰ ਕਰਨ ਦਾ ਅਧਿਕਾਰ।
ਉਗਰਾਹਾਂ ਸਾਹਿਬ, ਜਿਹੜੇ ਬੰਦੇ ਨੇ FIR ਦਰਜ ਕਰਵਾਈ ਸੀ, ਉਹ ਕਹਿੰਦਾ ਕਿ ਮੇਰੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਹੋਇਆ। ਬਾਅਦ ਦੇ ਵਿੱਚ ਫੋਟੋਜ਼ ਵੀ ਆ ਗਈਆਂ, ਫੋਟੋਆਂ ਸਾਰੀਆਂ ਜੱਗ ਜ਼ਾਹਿਰ ਹੋ ਗਈਆਂ ਕਿ ਗਊ ਸੇਵਾ ਕਮਿਸ਼ਨ ਦਾ ਉਹ ਬੰਦਾ ਮੈਂਬਰ ਹੈ।
ਧਾਰਮਿਕ ਭਾਵਨਾ ਦਾ ਤਾਂ ਇੱਕ ਬਹਾਨਾ ਹੈ। ਧਾਰਮਿਕ ਭਾਵਨਾ ਤਾਂ ਕਿਸੇ ਨੇ ਕਹਿ ਵੀ ਭਾਈ ਤੁਸੀਂ ਆ ਜਿਹੜੀ ਗਊਆਂ ਸੁੰਨੀਆਂ ਫਿਰਦੀਆਂ ਨੇ ਇਹਨਾਂ ਨੂੰ ਸਾਂਭਦੇ ਕਿਉਂ ਨਹੀਂ, ਧਾਰਮਿਕ ਭਾਵਨਾ ਨੂੰ ਠੇਸ ਵੱਜ ਗਈ। ਜੇ ਕਹਿਤਾ ਵੀ ਗਊ ਦਾ ਮੂਤਰ ਪੀਣਾ ਗਲਤ ਹੈ ਬਈ ਇਹ ਗਊ ਦਾ ਗੋਬਰ ਖਾਣਾ ਗਲਤ ਹੈ, ਤਾਂ ਵੀ ਧਾਰਮਿਕ ਭਾਵਨਾ ਨੂੰ ਠੇਸ ਵੱਜ ਗਈ। ਜੇ ਕਿਸੇ ਨੇ ਹੋਰ ਕੋਈ ਗੱਲਾਂ ਕਹਿਤੀਆਂ ਜਾਂ ਕਿਸੇ ਇਹੋ ਜਿਹੀਆਂ ਗੱਲਾਂ ਕਹਿਤੀਆਂ ਜਿਹੜੀਆਂ ਬੰਦੇ ਨੂੰ ਦਰੁਸਤ ਨਹੀਂ ਲੱਗਦੀਆਂ, ਤੁਸੀਂ ਇਹ ਦੱਸੋ ਵੀ ਉਹਨੂੰ ਧਾਰਮਿਕ ਭਾਵਨਾ ਨੂੰ ਠੇਸ ਕਿਹੜੀ ਗੱਲ ਤੋਂ ਕੋਈ ਹੈ ਇਹਨਾਂ ਕ੍ਰਾਈਟੇਰੀਆ ਬਣਾਇਆ ਹੋਇਆ ਵੀ ਆ ਇਹ ਤੋਂ ਬਾਅਦ ਆਹ ਗੱਲ ਕਹੇ ਧਾਰਮਿਕ ਭਾਵਨਾ ਨੂੰ ਠੇਸ ਵੱਜਦੀ ਹੈ।
ਜੀ
ਠੇਸ ਤੁਹਾਡੇ ਕਿਵੇਂ ਵੱਜ ਗਈ? ਤੁਹਾਡੇ ਜਦੋਂ ਤੁਹਾਡਾ ਆਹ BJP ਦਾ ਮੰਤਰੀ ਇੱਕ ਕਹੀ ਜਾਂਦਾ ਸੀ ਕਿ ਇਹਨਾਂ ਦੇ ਗੋਲੀ ਮਾਰੋ, ਦੇਸ਼ ਦੇ ਗਦਾਰਾਂ ਦੇ ਗੋਲੀ ਮਾਰੋ ਸਾਲਿਆਂ, ਕੇ ਨਾਅਰਾ ਮਾਰਦਾ ਸੀ, ਸ਼ਰੇਆਮ ਬੋਲੀ ਜਾਂਦਾ ਤੇ ਪਹਿਲਾਂ ਨਾਅਰਾ ਹੀ ਮਾਰਦਾ, ਮਾਰੀਆਂ ਵੀ। ਉਦੋਂ ਤੋਂ ਧਾਰਮਿਕ ਭਾਵਨਾ ਨੂੰ ਕਿਸੇ ਨੂੰ ਠੇਸ ਨਹੀਂ ਪਹੁੰਚਿਆ। ਅਸੀਂ ਤਾਂ ਕਦੀ ਨਹੀਂ ਸੁਣਿਆ ਮਾਲੀ ਨੂੰ ਇਸ ਤਰ੍ਹਾਂ ਦਾ ਕੋਈ ਸ਼ਬਦ ਬੋਲਦਾ ਵੀ ਉਹ ਕਿਸੇ ਧਾਰਮਿਕ ਭਾਵਨਾਵਾਂ ਦੇ ਖਿਲਾਫ, ਕੋਈ ਕਿਸੇ ਪਰਸਨਲ ਬੰਦੇ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਕੁਝ ਬੋਲ ਰਿਹਾ ਹੋਵੇ।
ਜਿਹੜੇ ਲਿਖਣ ਵਾਲੇ ਬੰਦੇ ਨੇ ਉਗਰਾਹਾਂ ਸਾਹਿਬ, ਬੋਲਣ ਵਾਲੇ ਬੰਦੇ ਨੇ ਹੱਕਾਂ ਦੇ ਉੱਪਰ, ਜਦੋਂ ਉਹਨਾਂ ਦੇ ਉੱਪਰ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ, ਭਾਵੇਂ ਦੇਸ਼ ਦੀ ਕੋਈ ਵੀ ਸਰਕਾਰ ਹੋਵੇ, ਕਿਸੇ ਵੀ ਸੂਬੇ ਦੀ ਸਰਕਾਰ ਹੋਵੇ, ਜਦੋਂ ਉਹ ਬੋਲਦੇ ਨੇ, ਆਪਾਂ ਨੇ ਕਿਸਾਨੀ ਅੰਦੋਲਨ ਜੀਵਿਆ, ਕਿਸਾਨੀ ਅੰਦੋਲਨ ਦੇ ਵਿੱਚ ਵਿਚਰੇ, ਉੱਥੇ ਵੀ ਆਪਾਂ ਨੇ ਆਹ ਚੀਜ਼ਾਂ ਦੇਖੀਆਂ। ਇਹਨਾਂ ਚੀਜ਼ਾਂ ਦਾ ਜਦੋਂ ਸਰਕਾਰਾਂ ਰਿਐਕਟ ਕਰਦੀਆਂ ਨੇ ਇਹਨਾਂ ਚੀਜ਼ਾਂ ਦੇ ਉੱਪਰ, ਉਹਨਾਂ ਉਸ ਰਿਐਕਟ ਦਾ ਫਿਰ ਰਿਐਕਸ਼ਨ ਕੀ ਹੁੰਦਾ?
ਕਿ ਜਨਤਾ ਦੇ ਵਿੱਚ ਤੋਏ ਤੋਏ ਤਾਂ ਹੁੰਦੀ ਹੈ ਵੀ ਐਡਾ ਧੱਕਾ ਯਾਰ, ਐਨਾ ਐਡੀ ਕਿੱਡੀ ਮਾਲਵਿੰਦਰ ਮਾਲੀ ਨੇ ਕਿਹੜਾ ਤੋਪ ਪੀੜ ਰੱਖੀ ਸੀ ਵੀ ਉਹ ਲੋਕਾਂ ਨੂੰ ਮਾਰਦਾ ਸੀ? ਬੋਲਦੇ ਸੀ ਨਾ, ਚਾਰ ਗੱਲਾਂ ਹੀ ਕਹਿੰਦਾ ਹੋਣਾ, ਉਹਨੇ ਗੱਲਾਂ ਹੀ ਕਹੀਆਂ ਹੋਣਗੀਆਂ ਚਾਰ। ਉਹਦੇ ਬਾਰੇ ਜੇ ਤੁਸੀਂ ਸਪਸ਼ਟੀਕਰਨ ਮੰਗ ਲੈਂਦੇ ਵੀ ਦੱਸ ਭਾਈ ਆਹ ਤੇਰੀ ਗੱਲ ਝੂਠ ਹੈ, ਤੇਰੀ ਤੂੰ ਇਹ ਗੱਲ ਜਿਹੜੀ ਤੈਂ ਕਹੀ ਹੈ ਨਹੀਂ, ਜਾਂ ਤੂੰ ਗਲਤ ਕਹਿ ਰਿਹਾ। ਇਹ ਤਾਂ ਬਥੇਰੇ ਤਰੀਕੇ ਹੈ ਜੀ ਪੁੱਛਣ ਦੇ। ਤੁਸੀਂ ਚੱਕਿਆ ਦੇ ਅੰਦਰ ਪਰਤਾ ਕਰ ਵੀ ਉਹਨੇ ਕਹੇ ਜਾਣਕਾਰੀ ਮਿਲੀ ਆ ਵੀ ਥੋੜੇ ਘੰਟਿਆਂ ਦੇ ਵਿੱਚ ਹੀ ਉਹ ਅਰਜੀ ਪਰਚਾ ਦਰਜ ਹੁੰਦਾ ਤੇ ਥੋੜੇ ਘੰਟੇ ਚ ਚੱਕ ਕੇ ਉਹਨੂੰ ਅੰਦਰ ਕਰਤਾ।
ਦੇਸ਼ ਦੀ ਸਿਆਸਤ ਜਾ ਕਿੱਧਰ ਨੂੰ ਰਹੀ ਹੈ? ਪਿਛਲੇ ਦਿਨੀ ਰਵਨੀਤ ਬਿੱਟੂ ਨੇ ਇੱਕ ਬਿਆਨ ਦਿੱਤਾ, ਉਹ ਸੀ ਰਾਹੁਲ ਗਾਂਧੀ ਦੇ ਉੱਪਰ। ਫਿਰ ਇੱਕ ਹੋਰ Congress ਦੇ MLA ਦਾ ਬਿਆਨ ਆ ਗਿਆ, ਉਹ ਕਹਿੰਦੇ ਜੇ ਸਿਰ ਕਲਮ ਕਰਕੇ ਲੈ ਕੇ ਆਓਗੇ ਅਸੀਂ 1 ਕਰੋੜ ਰੁਪਈਆ ਇਨਾਮ ਦੇਵਾਂਗੇ।
ਇਹਨਾਂ ਤੇ ਹੋਣਾ ਚਾਹੀਦਾ ਪਰਚਾ। ਆਹ ਜਿਹੜੇ ਸਿਰ ਕਲਮ ਕਰਕੇ ਆ, ਉਹ ਕਰੋੜ ਦੇ ਦਾਂਗੇ, ਕਰੋੜ ਲੈ ਲਾਂਗੇ, ਜਿਹੜੇ ਪ੍ਰਮੋਟ ਕਰਦੇ ਨੇ ਇਹਨਾਂ ਨੂੰ, ਕ੍ਰਿਮੀਨਲ ਕੇਸਾਂ ਨੂੰ, ਜਿਹੜੇ ਲੋਕਾਂ ਨੂੰ ਉਤਸ਼ਾਹਿਤ ਕਰਦੇ ਨੇ ਵੀ ਆਹ ਕਰ ਦਿਓ, ਤੁਹਾਨੂੰ ਇੰਨੇ ਪੈਸੇ ਦੇ ਦਾਂਗੇ। ਤੁਸੀਂ ਕਰ ਕੀ ਰਹੇ ਹੋ? ਤੁਸੀਂ ਸਮਾਜ ਦਾ ਕੀ ਬਣਾ ਰਹੇ ਹੋ? ਤੁਸੀਂ ਦੇਸ਼ ਨੂੰ ਕਿਹੜੇ ਰਾਹ ਤੋਰ ਰਹੇ ਹੋ? ਤੁਸੀਂ ਨੌਜਵਾਨਾਂ ਨੂੰ ਕਿਹੜੇ ਰਾਹ ਪਾ ਰਹੇ ਹੋ? ਇਸ ਕਰਕੇ ਇਹਨਾਂ ਤੇ ਪਰਚੇ, ਜਿਨ੍ਹਾਂ ਦੇ ਪਰਚੇ ਹੋਣੇ ਚਾਹੀਦੇ, ਉਹਨਾਂ ਤੇ ਪਰਚੇ ਨਹੀਂ ਹੁੰਦੇ।
ਆਪੋਜੀਸ਼ਨ ਵਾਲੇ ਲੀਡਰਾਂ ਦੇ ਖਿਲਾਫ ਬੋਲ ਦਿੰਦੇ ਨੇ, ਆਪੋਜੀਸ਼ਨ ਮੌਜੂਦਾ ਸੱਤਾ ਦੇ ਖਿਲਾਫ ਬੋਲ ਦਿੰਦੇ ਨੇ, ਉਹਨਾਂ ਨੂੰ ਸਾਰਾ ਕੁਝ ਮਾਫ ਹੈ, ਸਾਰੇ ਖੂਨ ਮਾਫ ਨੇ। ਤੇ ਜੇਕਰ ਕੋਈ ਆਮ ਬੰਦਾ, ਬੁੱਧੀਜੀਵੀ, ਕੋਈ ਪ੍ਰੋਫੈਸਰ ਕੋਈ ਗੱਲ ਕਹਿੰਦਾ, ਹਾਲਾਂਕਿ ਐਡੀ ਵੱਡੀ ਗੱਲ ਕੋਈ ਹੁੰਦੀ ਵੀ ਨਹੀਂ, ਉਹ ਚੀਜ਼ਾਂ ਸਰਕਾਰਾਂ ਤੋਂ ਸਹਿਣ ਨਹੀਂ ਹੁੰਦੀਆਂ, ਕੋਈ ਵੀ ਸਰਕਾਰ ਹੋਵੇ ਦੇਸ਼ ਦੁਨੀਆ ਦੀ।
ਇਹ ਜਮਹੂਰੀਅਤ ਦਾ ਸਿੱਟਾ, ਲੋਕਤੰਤਰ ਦਾ ਸਿੱਟਾ ਇਹ ਕੱਢਦੇ ਨੇ ਕਿ ਸਾਡੇ ਕੋਲੇ ਹੁਣ ਪਾਵਰ ਆ ਗਈ, ਅਸੀਂ ਜੋ ਮਰਜ਼ੀ ਕਰੀਏ, ਕਿਉਂਕਿ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਲੋਕ ਗਿਣੇ ਖਿੰਡੇ ਹੋਏ ਨੇ, ਲੋਕ ਇਕੱਠੇ ਨਹੀਂ ਹੁੰਦੇ। ਜਦੋਂ ਲੋਕ ਇਕੱਠੇ ਹੋ ਜਾਂਦੇ ਫਿਰ ਉਹਨਾਂ ਨੂੰ ਹਿਸਾਬ ਸੂਬ ਲੈ ਲੈਂਦੇ ਆ। ਲੋਕ ਨਹੀਂ ਇਕੱਠੇ ਹੁੰਦੇ ਜਦ ਤੱਕ, ਕਿਉਂਕਿ ਇਹਨਾਂ ਦੇ ਕੋਲੇ ਪਾਵਰ ਹੈ, ਇਹਨਾਂ ਕੋਲੇ ਅਦਾਲਤਾਂ ਨੇ, ਇਹਨਾਂ ਕੋਲੇ ਪੁਲਿਸ ਹੈ, ਇਹਨਾਂ ਕੋਲੇ ਫੌਜ ਹੈ। ਇਹਨਾਂ ਤੇ ਕਾਰਵਾਈ ਤਾਂ ਉਹਨਾਂ ਅਦਾਰਿਆਂ ਰਾਹੀਂ ਹੁੰਦੀ ਹੈ ਜਿਹੜੀ ਇਹਨਾਂ ਦੇ ਕਾਬੂ ਹੇਠ ਹੈ। ਇਸ ਕਰਕੇ ਜਦੋਂ ਕਿਸੇ ਤਸ਼ੱਦਦ ਹੁੰਦੇ ਨੇ ਕਿਸੇ ਗਰੀਬ ਤੇ, ਕਿਸੇ ਆਮ ਸ਼ਹਿਰੀ ਤੇ, ਉਦੋਂ ਉਹ ਐਕਟਿਵ ਹੋ ਜਾਂਦੇ ਨੇ, ਤੇ ਜਦੋਂ ਇਹਨਾਂ ਦੀ ਵਾਰੀ ਆਉਂਦੀ ਹੈ ਉਦੋਂ ਉਹਨਾਂ ਦੀ ਜ਼ਬਾਨ ਬੰਦ ਹੋ ਜਾਂਦੀ ਹੈ। ਜੋ ਉਹਨਾਂ ਨੂੰ ਗਲਤ ਲੱਗਦੀ, ਗਲਤ ਕਹਿੰਦੇ ਸੀ, ਤੁਸੀਂ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਡੱਕਤਾ, ਫਿਰ ਤੁਹਾਡਾ ਤੇ BJP ਦਾ ਫਰਕ ਕੀ ਹੈ ਬਾਈ? ਉਹੀ ਕੰਮ ਤੁਸੀਂ ਕਰ ਰਹੇ ਹੋ ਜੋ ਉਹ ਕਰ ਰਹੇ ਸੀ। ਇਸ ਕਰਕੇ ਅਸੀਂ ਸਮਝਦੇ ਹਾਂ ਇਹ ਗਲਤ ਹੋਇਆ ਤੇ ਸਰਕਾਰ ਨੂੰ ਆਪਦਾ ਫੈਸਲਾ ਵਾਪਸ ਲੈ ਕੇ ਮਾਲਵਿੰਦਰ ਮਾਲੀ ਨੂੰ ਰਿਹਾ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਮੌਜੂਦ ਨੇ। ਉਗਰਾਹਾਂ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ ਉਗਰਾਹਾਂ ਸਾਹਿਬ, ਮਾਲਵਿੰਦਰ ਸਿੰਘ ਮਾਲੀ ਜਿਹੜੇ ਟਿੱਪਣੀਕਾਰ ਨੇ ਸੋਸ਼ਲ ਮੀਡੀਆ ਦੇ ਉੱਪਰ Punjab ਤੇ Punjab ਦੀ ਬਾਹਰਲੀ ਸਿਆਸਤ ਨੂੰ ਲੈ ਕੇ ਲਗਾਤਾਰ ਆਪਣੀਆਂ ਟਿੱਪਣੀਆਂ ਕਰਦੇ ਨੇ, ਬੇਬਾਕ ਆਪਣੀ ਉਹ ਰਾਏ ਰੱਖਦੇ ਨੇ। ਪਿਛਲੇ ਦਿਨੀ CIA staff Mohali ਵੱਲੋਂ ਇੱਕ FIR ਦੇ ਆਧਾਰ ਦੇ ਉੱਪਰ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਸ ਤੋਂ ਬਾਅਦ Punjab ਦੇ ਵਿੱਚ ਰੋਹ ਵਧਦਾ, ਰੋਹ ਵੀ ਤਿੱਖਾ ਹੁੰਦਾ, ਲੋਕ ਗੁੱਸਾ ਮਨਾਉਂਦੇ ਨੇ, ਬੁਰਾ ਮਨਾਉਂਦੇ ਨੇ ਕਿ ਆਹ ਸਭ ਕੁਝ ਠੀਕ ਨਹੀਂ ਹੋ ਰਿਹਾ। ਤੇ ਬੀਤੇ ਦਿਨੀ ਤੁਸੀਂ ਵੀ ਆਪਣੀ ਫੇਸਬੁੱਕ ਦੇ ਉੱਪਰ ਜਾਣਕਾਰੀ ਦਿੱਤੀ ਕਿ ਤੁਸੀਂ ਵੀ ਸੰਘਰਸ਼ ਵਿੱਢੋਗੇ, ਤੇ ਅੱਜ ਤੁਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਥਾਂ ਥਾਂ ਆਪਣੇ ਪ੍ਰੋਟੈਸਟ ਕੀਤੇ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਦੇ ਵਿੱਚ। ਮੈਨੂੰ ਉਗਰਾਹਾਂ ਸਾਹਿਬ ਸਭ ਤੋਂ ਪਹਿਲਾਂ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ, ਇਸ ਤੋਂ ਬਾਅਦ ਦੱਸਿਓ ਕਿ ਤੁਹਾਡੀ ਕੀ ਰਾਏ ਹੈ ਜਿਸ ਦੇ ਨੂੰ ਲੈ ਕੇ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕੀਤਾ ਗਿਆ। ਜੀ ਉਗਰਾਹਾਂ ਸਾਹਿਬ।
ਦੇਖੋ, ਮਾਲਵਿੰਦਰ ਮਾਲੀ ਸੋਸ਼ਲ ਮੀਡੀਆ ਤੇ ਟਿੱਪਣੀਆਂ ਹਰ ਇੱਕ ਤੇ ਕਰਦਾ, ਇਹ ਨਹੀਂ ਵੀ ਸਾਡੇ ਤੇ ਵੀ ਕਰਦਾ, ਜਥੇਬੰਦੀਆਂ ਦੇ ਪ੍ਰੋਗਰਾਮਾਂ ਤੇ ਵੀ ਕਰਦਾ। ਉਹ ਜੇ ਕੋਈ ਕਿਸੇ ਅਧਿਕਾਰੀ ਦੀ ਵਧੀਕੀ ਹੁੰਦੀ ਹੈ ਉਹਤੇ ਵੀ ਕਰਦਾ, ਸਰਕਾਰ ਤੇ ਵੀ ਕਰਦਾ। ਕੋਈ ਮੌਕੇ 'ਚ ਕੋਈ ਵੀ ਹਾਲਤ ਮੁਤਾਬਕ ਕੋਈ ਵੀ ਉਹਨੂੰ ਗਲਤ ਲੱਗਦਾ ਹੋਵੇ, ਉਹਦੇ ਮੁਤਾਬਕ, ਆਪਦੇ ਮੁਤਾਬਕ ਉਹ ਕਰਦਾ ਵੀ ਹੈ, ਉਹਨਾਂ ਨੂੰ ਕਰਨ ਦਾ ਅਧਿਕਾਰ ਵੀ।
ਸਾਡੇ ਉਹਨਾਂ ਨਾਲ ਵਿਚਾਰ ਤਾਂ ਵਖਰੇਵੇਂ ਬੇਸ਼ੱਕ ਹੈਗੇ ਆ, ਉਹ ਅੱਡ ਗੱਲ ਹੈ, ਪਰ ਜੇ ਕੋਈ ਕਿਸੇ ਗੱਲ ਨੂੰ ਕਹਿੰਦਾ ਹੈ ਜਾਂ ਬੋਲਦਾ ਹੈ ਕਿਸੇ ਤੇ ਜਾਂ ਲਿਖਦਾ ਹੈ ਕਿਸੇ ਗੱਲ ਦੇ ਉੱਤੇ ਵੀ ਆਹ ਮੈਨੂੰ ਠੀਕ ਨਹੀਂ ਲੱਗਦਾ, ਵੀ ਇਹ ਗਲਤ ਹੋ ਰਿਹਾ ਹੈ, ਤਾਂ ਉਹ ਦੋਸ਼ੀ ਕਿਵੇਂ ਬਣ ਗਿਆ? ਉਹਦੇ ਇਹ ਅਧਿਕਾਰਾਂ ਨੂੰ ਕਿਉਂ ਖੋਹਿਆ ਜਾ ਰਿਹਾ ਹੈ? ਇਹਨੂੰ ਕਿਉਂ ਨੱਪਿਆ ਜਾ ਰਿਹਾ ਵੀ ਕਿਉਂ ਬੋਲ ਰਿਹਾ ਕੋਈ? ਜੇ ਸਰਕਾਰ ਦੇ ਖਿਲਾਫ ਕੋਈ ਟਿੱਪਣੀ ਕੀਤੀ ਹੈ ਤਾਂ ਸਰਕਾਰ ਨੂੰ ਜੇ ਸਮਝਦੇ ਨੇ ਸਰਕਾਰ ਵੀ ਕਿਸੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਇਹੋ ਜਿਹੀ ਗੱਲ ਜਨਤਕ ਤਾਂ ਦੱਸੋ ਨਾ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਕੀ ਪਹੁੰਚਾਤੀ, ਫਿਰ ਕੀ ਉਹਦਾ ਇਹੀ ਰਾਹ ਵੀ ਉਹਨੂੰ ਚੱਕ ਕੇ ਅੰਦਰ ਬੰਦ ਕਰ ਦਿਓ? ਇਸ ਕਰਕੇ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਤਾਂ ਫਿਰ BJP ਨੇ ਵੀ ਕੀਤਾ। BJP ਨੇ ਜਿਹੜੇ ਕੋਈ ਲੇਖਕ ਸੀ ਜਾਂ ਕੋਈ ਐਡੀਟੋਰੀਅਲ ਲਿਖਦੇ ਸੀ ਬੁੱਧੀਜੀਵੀ ਲੋਕ, ਜਾਂ ਕਿਸੇ ਇਹ ਕਹਿੰਦੇ ਸੀ ਗ੍ਰੀਨ ਹੰਟ ਆਪਰੇਸ਼ਨ ਆਦਿਵਾਸੀਆਂ ਦੇ ਵਿੱਚੋਂ ਤੁਸੀਂ ਉਹਨਾਂ ਨੂੰ ਉਜਾੜ ਰਹੇ ਹੋ, ਮਾੜੀ ਗੱਲ ਕਰ ਰਹੇ ਹੋ, ਜੋ ਉਹਨਾਂ ਨੂੰ ਗਲਤ ਲੱਗਦੀ ਗਲਤ ਕਹਿੰਦੇ ਸੀ, ਤੁਸੀਂ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਡੱਕਤਾ, ਫਿਰ ਤੁਹਾਡਾ ਤੇ BJP ਦਾ ਫਰਕ ਕੀ ਹੈ ਬਾਈ? ਉਹੀ ਕੰਮ ਤੁਸੀਂ ਕਰ ਰਹੇ ਹੋ ਜੋ ਉਹ ਕਰ ਰਹੇ ਸੀ। ਇਸ ਕਰਕੇ ਅਸੀਂ ਸਮਝਦੇ ਹਾਂ ਇਹ ਗਲਤ ਹੋਇਆ ਤੇ ਸਰਕਾਰ ਨੂੰ ਆਪਦਾ ਫੈਸਲਾ ਵਾਪਸ ਲੈ ਕੇ ਮਾਲਵਿੰਦਰ ਮਾਲੀ ਨੂੰ ਰਿਹਾ ਕਰਨਾ ਚਾਹੀਦਾ।
ਮਾਲੀ ਸਾਹਿਬ, ਉਗਰਾਹਾਂ ਸਾਹਿਬ, ਜਿਹੜੇ ਬੰਦੇ ਨੇ FIR ਦਰਜ ਕਰਵਾਈ ਸੀ ਉਹ ਕਹਿੰਦਾ ਕਿ ਮੇਰੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਹੋਇਆ। ਬਾਅਦ ਦੇ ਵਿੱਚ ਫੋਟੋਜ਼ ਵੀ ਆ ਗਈਆਂ, ਫੋਟੋਆਂ ਸਾਰੀਆਂ ਜੱਗ ਜ਼ਾਹਿਰ ਹੋ ਗਈਆਂ ਕਿ ਗਊ ਸੇਵਾ ਕਮਿਸ਼ਨ ਦਾ ਉਹ ਬੰਦਾ ਮੈਂਬਰ ਹੈ ਜਿਹੜਾ ਜਿਸਨੇ FIR ਦਰਜ ਕਰਵਾਈ ਆ, ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਲ ਵੀ ਫੋਟੋਆਂ ਨੇ। ਤਮਾਮ ਲੋਕ ਜਿਹੜੇ ਚੰਡੀਗੜ੍ਹ ਦੇ ਵਿੱਚ ਵੀ ਇਕੱਠੇ ਹੋਏ, ਉਸ ਤੋਂ ਥਾਂ ਥਾਂ ਜਿਹੜੇ ਹੋਰ ਮੁਜ਼ਾਹਰੇ ਹੋਏ, ਉਹਨਾਂ ਨੇ ਕਿਹਾ ਕਿ ਪੋਲੀਟੀਕਲ ਵੈਂਡੇਟਾ ਇਹ, ਇਸ ਤੋਂ ਇਲਾਵਾ ਹੋਰ ਕੁਝ ਨਹੀਂ, ਧਾਰਮਿਕ ਭਾਵਨਾਵਾਂ ਵਾਲੀ ਕੋਈ ਗੱਲ ਨਹੀਂ।
ਨਹੀਂ, ਇਹ ਬਿਲਕੁਲ ਠੀਕ ਹੈ ਇਹ ਗੱਲ ਵੀ ਧਾਰਮਿਕ ਭਾਵਨਾ ਦਾ ਤਾਂ ਇੱਕ ਬਹਾਨਾ ਹੈ। ਧਾਰਮਿਕ ਭਾਵਨਾ ਤਾਂ ਕਿਸੇ ਨੇ ਕਹਿਤਾ ਵੀ ਭਾਈ ਤੁਸੀਂ ਆ ਜਿਹੜੀ ਗਊਆਂ ਸੁੰਨੀਆਂ ਫਿਰਦੀਆਂ ਨੇ ਇਹਨਾਂ ਨੂੰ ਸਾਂਭਦੇ ਕਿਉਂ ਨਹੀਂ, ਧਾਰਮਿਕ ਭਾਵਨਾ ਨੂੰ ਠੇਸ ਵੱਜ ਗਈ। ਜੇ ਕਹਿਤਾ ਵੀ ਗਊ ਦਾ ਮੂਤਰ ਪੀਣਾ ਗਲਤ ਹੈ ਬਈ, ਇਹ ਗਊ ਦਾ ਗੋਬਰ ਖਾਣਾ ਗਲਤ ਹੈ, ਤਾਂ ਵੀ ਧਾਰਮਿਕ ਭਾਵਨਾ ਨੂੰ ਠੇਸ ਵੱਜ ਗਈ। ਜੇ ਕਿਸੇ ਨੇ ਹੋਰ ਕੋਈ ਗੱਲਾਂ ਕਹਿਤੀਆਂ ਜਾਂ ਕਿਸੇ ਇਹੋ ਜਿਹੀਆਂ ਗੱਲਾਂ ਕਹਿਤੀਆਂ ਜਿਹੜੀਆਂ ਬੰਦੇ ਨੂੰ ਦਰੁਸਤ ਨਹੀਂ ਲੱਗਦੀਆਂ, ਤੁਸੀਂ ਇਹ ਦੱਸੋ ਵੀ ਉਹਨੂੰ ਧਾਰਮਿਕ ਭਾਵਨਾ ਨੂੰ ਠੇਸ ਕਿਹੜੀ ਗੱਲ ਤੋਂ ਕੋਈ ਹੈ ਇਹਨਾਂ ਕੰਟੇਰੀਆ ਬਣਾਇਆ ਹੋਇਆ ਵੀ ਆ ਇਸ ਤੋਂ ਬਾਅਦ ਆਹ ਗੱਲ ਕਹੇ ਧਾਰਮਿਕ ਭਾਵਨਾ ਨੂੰ ਠੇਸ ਵੱਜਦੀ ਹੈ।
ਜੀ
ਠੇਸ ਤੁਹਾਡੇ ਕਿਵੇਂ ਵੱਜ ਗਈ? ਤੁਹਾਡੇ ਜਦੋਂ ਤੁਹਾਡਾ ਆਹ BJP ਦਾ ਮੰਤਰੀ ਇੱਕ ਕਹੀ ਜਾਂਦਾ ਸੀ ਕਿ ਇਹਨਾਂ ਦੇ ਗੋਲੀ ਮਾਰੋ, ਦੇਸ਼ ਦੇ ਗਦਾਰਾਂ ਦੇ ਗੋਲੀ ਮਾਰੋ ਸਾਲਿਆਂ ਕੇ, ਨਾਅਰਾ ਮਾਰਦਾ ਸੀ, ਸ਼ਰੇਆਮ ਬੋਲੀ ਜਾਂਦਾ ਤੇ ਪਹਿਲਾਂ ਨਾਅਰਾ ਮਾਰਦਾ, ਮਾਰੀਆਂ ਵੀ। ਉਦੋਂ ਤੋਂ ਧਾਰਮਿਕ ਭਾਵਨਾ ਨੂੰ ਕਿਸੇ ਨੂੰ ਠੇਸ ਨਹੀਂ ਪਹੁੰਚਿਆ। ਜਦੋਂ ਤੁਸੀਂ ਮੁਸਲਮਾਨਾਂ ਨੂੰ ਸ਼ਰੇਆਮ ਨਿਸ਼ਾਨੇ ਤੇ ਲੈਂਦੇ ਹੋ, ਉਦੋਂ ਉਹਨਾਂ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਿਆ। ਕਿੰਨੀਆਂ ਗੱਲਾਂ ਹੋ ਰਹੀਆਂ ਨੇ, ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣੀ ਚਾਹੀਦੀ। ਚਲੋ ਅਸੀਂ ਇਹਤੇ ਸਹਿਮਤ ਨਹੀਂ ਹਾਂ ਵੀ ਕੋਈ ਸੱਪ ਪਹੁੰਚਾਵੇ, ਪਰ ਇਹ ਗੱਲ ਅੰਦਰੋਂ ਅੰਦਰੀ ਕਿਵੇਂ ਹੋ ਗਈ? ਕਿਸੇ ਨੂੰ ਜੱਗ ਜ਼ਾਹਰ ਨਹੀਂ, ਅਸੀਂ ਤਾਂ ਕਦੇ ਨਹੀਂ ਸੁਣਿਆ ਮਾਲੀ ਨੂੰ ਇਸ ਤਰ੍ਹਾਂ ਦਾ ਕੋਈ ਸ਼ਬਦ ਬੋਲਦਾ ਵੀ ਉਹ ਕਿਸੇ ਧਾਰਮਿਕ ਭਾਵਨਾਵਾਂ ਦੇ ਖਿਲਾਫ, ਕੋਈ ਕਿਸੇ ਪਰਸਨਲ ਬੰਦੇ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਕੁਝ ਬੋਲ ਰਿਹਾ ਹੋਵੇ। ਜੇ ਇੱਥੇ ਕਿਹੜਾ ਇੱਕ ਹਿੰਦੂ ਹੈ, ਗਊ ਮਾਤਾ ਦੇ ਰਕਸ਼ੇ ਦਾ ਕਿੰਨੇ ਨੇ, ਫਿਰ ਉਹ ਇਕੱਲੇ ਦੇ ਖਿਲਾਫ ਕਿਵੇਂ ਹੋ ਗਈ? ਫਿਰ ਤਾਂ ਪੂਰੀ ਕਮਿਊਨਿਟੀ ਦੇ ਖਿਲਾਫ ਹੋ ਗਈ ਨਾ ਜੀ। ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ ਤਾਂ ਬਹਾਨਾ ਹੈ, ਇਹ ਮੈਨੂੰ ਲੱਗਦਾ ਸਿਆਸੀ ਸਟੰਟ ਹੈ। ਉਹਨੇ ਕਿਤੇ ਨਾ ਕਿਤੇ ਸਰਕਾਰ ਦੇ ਖਿਲਾਫ ਕੋਈ ਸਖਤ ਟਿੱਪਣੀ ਕੀਤੀ ਹੋਊ, ਉਹਦੇ ਬਦਲਾ ਉਹਨੂੰ ਮੂੰਹ ਦਾ ਮੂੰਹ ਬੰਦ ਕਰਨ ਵਾਲੀ ਕਾਰਵਾਈ।
ਜਿਹੜੇ ਲਿਖਣ ਵਾਲੇ ਬੰਦੇ ਨੇ ਉਗਰਾਹਾਂ ਸਾਹਿਬ, ਬੋਲਣ ਵਾਲੇ ਬੰਦੇ ਨੇ ਹੱਕਾਂ ਦੇ ਉੱਪਰ, ਜਦੋਂ ਉਹਨਾਂ ਦੇ ਉੱਪਰ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ, ਭਾਵੇਂ ਦੇਸ਼ ਦੀ ਕੋਈ ਵੀ ਸਰਕਾਰ ਹੋਵੇ, ਕਿਸੇ ਵੀ ਸੂਬੇ ਦੀ ਸਰਕਾਰ ਹੋਵੇ, ਜਦੋਂ ਉਹ ਬੋਲਦੇ ਨੇ, ਆਪਾਂ ਨੇ ਕਿਸਾਨੀ ਅੰਦੋਲਨ ਜੀਵਿਆ, ਕਿਸਾਨੀ ਅੰਦੋਲਨ ਦੇ ਵਿੱਚ ਵਿਚਰੇ, ਉੱਥੇ ਵੀ ਆਪਾਂ ਨੇ ਆਹ ਚੀਜ਼ਾਂ ਦੇਖੀਆਂ। ਇਹਨਾਂ ਚੀਜ਼ਾਂ ਦਾ ਜਦੋਂ ਸਰਕਾਰਾਂ ਰਿਐਕਟ ਕਰਦੀਆਂ ਨੇ ਇਹਨਾਂ ਚੀਜ਼ਾਂ ਦੇ ਉੱਪਰ, ਉਹਨਾਂ ਉਸ ਰਿਐਕਟ ਦਾ ਫਿਰ ਰਿਐਕਸ਼ਨ ਕੀ ਹੁੰਦਾ ਸਮਾਜ ਦੇ ਵਿੱਚ?
ਰਿਐਕਸ਼ਨ ਉਹੀ ਹੈ ਜੋ ਅੱਜ ਤੁਸੀਂ ਦੇਖਿਆ, ਇਹ ਰਿਐਕਸ਼ਨ ਹੀ ਹੈ ਜੀ। ਜਨਤਾ ਕਹਿੰਦੀ ਹੈ ਵੀ ਨਹੀਂ, ਇਹ ਤੁਸੀਂ ਗਲਤ ਕਰ ਰਹੇ ਹੋ। ਜਨਤਾ ਦੱਸਦੀ ਹੈ। ਐ ਤਾਂ ਇਹਨਾਂ ਨੇ ਕਹਿ ਹੀ ਦਿੱਤਾ ਸੀ ਵੀ ਤਿੰਨ ਕਾਨੂੰਨ ਬਹੁਤ ਠੀਕ ਨੇ ਜੀ, ਇਹ ਤਾਂ ਲੋਕਾਂ ਦਾ ਫਾਇਦਾ ਕਰਦੇ ਨੇ। ਇਹ ਤਾਂ ਲੋਕਾਂ ਨੇ ਫੈਸਲਾ ਕੀਤਾ ਨਾ ਕਿਹੜੀ ਗੱਲ ਠੀਕ ਹੈ ਕਿਹੜੀ ਗਲਤ ਹੈ। ਲੋਕਾਂ ਦੀ ਕਚਹਿਰੀ ਦੇ ਵਿੱਚ ਜੇ ਲੋਕ ਐਡੀ ਗਿਣਤੀ ਦੇ ਵਿੱਚ ਲੋਕ ਬਾਜ਼ਾਰਾਂ 'ਚ ਨਿਕਲੇ ਨੇ, ਜੇ ਐਡੀ ਗਿਣਤੀ ਦੇ ਵਿੱਚ ਮੀਡੀਆ ਮਾਲੀ ਦੇ ਪੱਖ 'ਚ ਗਿਆ, ਤਾਂ ਕੋਈ ਮਾਲੀ ਦੇ ਵਿੱਚ ਗੁਣ ਦਿਖਦਾ ਹੋ, ਕੋਈ ਨੁਕਸ ਨਹੀਂ ਲੱਗਦਾ ਵੀ ਤੁਹਾਡੀ ਗੱਲ ਗਲਤ ਹੈ। ਇਹ ਤੇ ਮੋਹਰ ਹੀ ਲਾਈ ਹੈ ਲੋਕਾਂ ਨੇ, ਇਸ ਕਰਕੇ ਤੁਹਾਨੂੰ ਸੋਚਣੀ ਚਾਹੀਦੀ ਹੈ ਤੇ ਇਹ ਫੈਸਲਾ ਵਾਪਸ ਲੈਣਾ ਚਾਹੀਦਾ। ਇਹ ਤੁਹਾਡਾ ਕੀਤਾ ਹੋਇਆ ਫੈਸਲਾ ਜਿਹੜਾ ਗਲਤ ਹੈ, ਤੁਸੀਂ ਇਸ ਤਰ੍ਹਾਂ ਦੇ ਹੱਥਕੰਡੇ ਨਾ ਵਰਤੋ ਤਾਂ ਕਿ ਜਨਤਾ 'ਚ ਜ਼ਿਆਦਾ ਰੋਹ ਉੱਠੇ।
ਉਗਰਾਹਾਂ ਸਾਹਿਬ, ਕੀ ਸਰਕਾਰਾਂ ਦੇ ਖਿਲਾਫ ਜਦੋਂ ਇਹੋ ਜਿਹੇ ਸੰਘਰਸ਼ ਉੱਠਦੇ ਨੇ, ਰੋਹ ਉੱਠਦੇ ਨੇ, ਸਰਕਾਰਾਂ ਜਾਣਬੁੱਝ ਕੇ ਚੁੱਪ ਕਰ ਜਾਂਦੀਆਂ, ਸਰਕਾਰਾਂ ਜਾਣਬੁੱਝ ਕੇ ਇਗਨੋਰ ਕਰਦੀਆਂ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਾਂ ਫਿਰ ਸਰਕਾਰਾਂ ਆਪਣਾ ਡਰ ਲੁਕਾਉਂਦੀਆਂ ਨੇ, ਦਿਖਾਉਂਦੀਆਂ ਨਹੀਂ ਹੈਗੀਆਂ, ਅਸਰ ਵੱਡਾ ਹੁੰਦਾ ਇਹਨਾਂ ਚੀਜ਼ਾਂ ਦਾ?
ਦੇਖੋ, ਸਿਆਸੀ ਤੌਰ ਤੇ ਨੁਕਸਾਨ ਤਾਂ ਹੁੰਦਾ ਹੀ ਹੈ ਜੀ ਇਹਨਾਂ ਦਾ, ਕਿਉਂਕਿ ਜਨਤਾ ਦੇ ਵਿੱਚ ਤੋਏ ਤੋਏ ਤਾਂ ਹੁੰਦੀ ਹੀ ਹੈ ਵੀ ਐਡਾ ਧੱਕਾ ਯਾਰ, ਐਡੀ ਕਿੱਡੀ ਮਾਲਵਿੰਦਰ ਮਾਲੀ ਨੇ ਕਿਹੜਾ ਤੋਪ ਬੀੜ ਰੱਖੀ ਸੀ ਵੀ ਉਹ ਲੋਕਾਂ ਨੂੰ ਮਾਰਦਾ ਸੀ। ਬੋਲਦੇ ਸੀ ਨਾ, ਚਾਰ ਗੱਲਾਂ ਹੀ ਕਹਿੰਦਾ ਹੋਣਾ, ਉਹਨੇ ਗੱਲਾਂ ਹੀ ਕਹੀਆਂ ਹੋਣਗੀਆਂ ਚਾਰ। ਉਹਦੇ ਬਾਰੇ ਜੇ ਤੁਸੀਂ ਸਪਸ਼ਟੀਕਰਨ ਮੰਗ ਲੈਂਦੇ ਵੀ ਦੱਸ ਭਾਈ ਆਹ ਤੇਰੀ ਗੱਲ ਝੂਠ ਹੈ, ਤੇਰੀ ਤੂੰ ਇਹ ਗੱਲ ਜਿਹੜੀ ਤੈਂ ਕਹੀ ਹੈ ਨਹੀਂ, ਜਾਂ ਤੂੰ ਗਲਤ ਕਹਿ ਰਿਹਾ। ਇਹ ਤਾਂ ਬਥੇਰੇ ਤਰੀਕੇ ਹੈ ਜੀ ਪੁੱਛਣ ਦੇ। ਤੁਸੀਂ ਚੱਕਿਆ ਦੇ ਅੰਦਰ ਪਰਤਾ ਕਰ ਵੀ ਉਹਨੇ ਕਹੇ ਜਾਣਕਾਰੀ ਮਿਲੀ ਆ ਵੀ ਥੋੜੇ ਘੰਟਿਆਂ ਦੇ ਵਿੱਚ ਹੀ ਉਹ ਅਰਜੀ ਪਰਚਾ ਦਰਜ ਹੁੰਦਾ ਤੇ ਥੋੜੇ ਘੰਟੇ ਚ ਚੱਕ ਕੇ ਉਹਨੂੰ ਅੰਦਰ ਕਰਤਾ।
ਜੀ ਉਗਰਾਹਾਂ ਸਾਹਿਬ, ਇੱਕ ਮੈਂ ਹੋਰ ਖਬਰ ਲਊਂਗਾ ਤੁਹਾਡੇ ਤੋਂ, ਆਖਰੀ ਸਵਾਲ ਹੈ ਉਹ ਹੈਗਾ ਕਿ ਦੇਸ਼ ਦੀ ਸਿਆਸਤ ਜਾ ਕਿੱਧਰ ਨੂੰ ਰਹੀ ਹੈ। ਪਿਛਲੇ ਦਿਨੀ ਰਵਨੀਤ ਬਿੱਟੂ ਨੇ ਇੱਕ ਬਿਆਨ ਦਿੱਤਾ, ਉਹ ਸੀ ਰਾਹੁਲ ਗਾਂਧੀ ਦੇ ਉੱਪਰ। ਫਿਰ ਇੱਕ ਹੋਰ Congress ਦੇ MLA ਦਾ ਬਿਆਨ ਆ ਗਿਆ, ਉਹ ਕਹਿੰਦੇ ਜੇ ਸਿਰ ਕਲਮ ਕਰਕੇ ਲੈ ਕੇ ਆਓਗੇ ਅਸੀਂ 1 ਕਰੋੜ ਰੁਪਈਆ ਇਨਾਮ ਦੇਵਾਂਗੇ। ਇਸ ਤੋਂ ਇਲਾਵਾ ਹੋਰ ਆਪਾਂ ਲੀਡਰਾਂ ਦੇ ਬਿਆਨ ਦੇਖ ਰਹੇ ਹਾਂ, ਕੰਗਣਾ ਰਣੌਤ ਨੇ ਕਿਸਾਨੀ ਨੂੰ ਲੈ ਕੇ ਬਿਆਨ ਦਿੱਤਾ। ਯਾਨੀ ਕਿ ਦੇਸ਼ ਦੇ ਜਿਹੜੇ ਸਿਆਸਤਦਾਨ ਨੇ, ਜਿਨ੍ਹਾਂ ਦੇ ਸਿਰ ਦੇ ਉੱਪਰ ਜ਼ਿੰਮੇਵਾਰੀ ਹੈ ਸਮਾਜ ਦੀ, ਉਹ ਲੋਕ ਆਪਣੀ ਸਿਆਸਤ ਦੇ ਵਿੱਚ ਫਿਰਕੂ ਸਿਆਸਤ ਕਿਉਂ ਵਾੜ ਰਹੇ ਨੇ ਉਗਰਾਹਾਂ ਸਾਹਿਬ?
ਇਹਨਾਂ ਤੇ ਹੋਣਾ ਚਾਹੀਦਾ ਪਰਚਾ। ਆਹ ਜਿਹੜੇ ਸਿਰ ਕਲਮ ਕਰਕੇ ਆਏ ਉਹ ਕਰੋੜ ਦੇ ਦਾਂਗੇ, ਕਰੋੜ ਲੈ ਲਾਂਗੇ, ਜਿਹੜੇ ਪ੍ਰਮੋਟ ਕਰਦੇ ਨੇ ਇਹਨਾਂ ਨੂੰ ਕ੍ਰਿਮੀਨਲ ਕੇਸਾਂ ਨੂੰ, ਜਿਹੜੇ ਲੋਕਾਂ ਨੂੰ ਉਤਸ਼ਾਹਿਤ ਕਰਦੇ ਨੇ ਵੀ ਆਹ ਕਰ ਦਿਓ ਤੁਹਾਨੂੰ ਇੰਨੇ ਪੈਸੇ ਦੇ ਦਾਂਗੇ। ਤੁਸੀਂ ਕਰ ਕੀ ਰਹੇ ਹੋ? ਤੁਸੀਂ ਸਮਾਜ ਦਾ ਕੀ ਬਣਾ ਰਹੇ ਹੋ? ਤੁਸੀਂ ਦੇਸ਼ ਨੂੰ ਕਿਹੜੇ ਰਾਹ ਤੋਰ ਰਹੇ ਹੋ? ਤੁਸੀਂ ਨੌਜਵਾਨਾਂ ਨੂੰ ਕਿਹੜੇ ਰਾਹ ਪਾ ਰਹੇ ਹੋ?
ਇਸ ਕਰਕੇ ਇਹਨਾਂ ਤੇ ਪਰਚੇ, ਜਿਨ੍ਹਾਂ ਦੇ ਪਰਚੇ ਹੋਣੇ ਚਾਹੀਦੇ ਉਹਨਾਂ ਤੇ ਪਰਚੇ ਨਹੀਂ ਹੁੰਦੇ।
ਉਗਰਾਹਾਂ ਸਾਹਿਬ, ਜਿਹੜੇ ਦੇਸ਼ ਦੇ ਸਿਆਸਤਦਾਨ ਨੇ, ਇਹ ਕਿਸੇ ਨੂੰ ਕੁਛ ਵੀ ਬੋਲ ਦੇਣ, ਕਿਸੇ ਨੂੰ ਕੁਛ ਵੀ ਕਹਿ ਦੇਣ। ਕੰਗਣਾ ਹੋਰਾਂ ਨੇ ਕਿਸਾਨੀ ਅੰਦੋਲਨ ਤੇ ਟਿੱਪਣੀ ਕਰਤੀ, ਹੋਰ ਲੋਕ ਕਿਸਾਨਾਂ ਬਾਰੇ, ਕਿਸਾਨ ਅੰਦੋਲਨ ਬਾਰੇ, ਮਜ਼ਦੂਰਾਂ ਬਾਰੇ, ਸੂਬਿਆਂ ਬਾਰੇ ਬੋਲ ਦਿੰਦੇ ਨੇ, ਜਾਂ ਸਾਰਾ ਕੁਝ ਛੱਡੋ ਤੁਸੀਂ, ਆਪੋਜੀਸ਼ਨ ਵਾਲੇ ਲੀਡਰਾਂ ਦੇ ਖਿਲਾਫ ਬੋਲ ਦਿੰਦੇ ਨੇ, ਆਪੋਜੀਸ਼ਨ ਮੌਜੂਦਾ ਸੱਤਾ ਦੇ ਖਿਲਾਫ ਬੋਲ ਦਿੰਦੇ ਨੇ, ਉਹਨਾਂ ਨੂੰ ਸਾਰਾ ਕੁਝ ਮਾਫ ਹੈ, ਸਾਰੇ ਖੂਨ ਮਾਫ ਨੇ। ਤੇ ਜੇਕਰ ਕੋਈ ਆਮ ਬੰਦਾ, ਬੁੱਧੀਜੀਵੀ, ਕੋਈ ਪ੍ਰੋਫੈਸਰ ਕੋਈ ਗੱਲ ਕਹਿੰਦਾ, ਹਾਲਾਂਕਿ ਐਡੀ ਵੱਡੀ ਗੱਲ ਕੋਈ ਹੁੰਦੀ ਵੀ ਨਹੀਂ, ਉਹ ਚੀਜ਼ਾਂ ਸਰਕਾਰਾਂ ਤੋਂ ਸਹਿਣ ਨਹੀਂ ਹੁੰਦੀਆਂ, ਕੋਈ ਵੀ ਸਰਕਾਰ ਹੋਵੇ ਦੇਸ਼ ਦੁਨੀਆ ਦੀ।
ਇਹੀ ਹੈ ਨਾ ਪਾਵਰ, ਪਾਵਰ ਜਿਨ੍ਹਾਂ ਕੋਲੇ ਹੈ ਉਹ ਦੇਸ਼ ਦੇ ਮਾਲਕ ਨੇ। ਇਹ ਜਮਹੂਰੀਅਤ ਦਾ ਸਿੱਟਾ, ਲੋਕਤੰਤਰ ਦਾ ਸਿੱਟਾ ਇਹ ਕੱਢਦੇ ਨੇ ਕਿ ਸਾਡੇ ਕੋਲੇ ਹੁਣ ਪਾਵਰ ਆ ਗਈ, ਅਸੀਂ ਜੋ ਮਰਜ਼ੀ ਕਰੀਏ, ਕਿਉਂਕਿ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਲੋਕ ਗਿਣੇ ਖਿੰਡੇ ਹੋਏ ਨੇ, ਲੋਕ ਇਕੱਠੇ ਨਹੀਂ ਹੁੰਦੇ। ਜਦੋਂ ਲੋਕ ਇਕੱਠੇ ਹੋ ਜਾਂਦੇ ਫਿਰ ਇਹਨਾਂ ਨੂੰ ਹਿਸਾਬ ਸੂਬ ਲੈ ਲੈਂਦੇ ਆ। ਲੋਕ ਨਹੀਂ ਇਕੱਠੇ ਹੁੰਦੇ ਜਦੋਂ ਤੱਕ, ਕਿਉਂਕਿ ਇਹਨਾਂ ਦੇ ਕੋਲੇ ਪਾਵਰ ਹੈ, ਇਹਨਾਂ ਕੋਲੇ ਅਦਾਲਤਾਂ ਨੇ, ਇਹਨਾਂ ਕੋਲੇ ਪੁਲਿਸ ਹੈ, ਇਹਨਾਂ ਕੋਲੇ ਫੌਜ ਹੈ। ਇਹਨਾਂ ਤੇ ਕਾਰਵਾਈ ਤਾਂ ਉਹਨਾਂ ਅਦਾਰਿਆਂ ਰਾਹੀਂ ਹੁੰਦੀ ਹੈ ਜਿਹੜੀ ਇਹਨਾਂ ਦੇ ਕਾਬੂ ਹੇਠ ਹੈ। ਇਸ ਕਰਕੇ ਜਦੋਂ ਕਿਸੇ ਤਸ਼ੱਦਦ ਹੁੰਦੇ ਨੇ ਕਿਸੇ ਗਰੀਬ ਤੇ, ਕਿਸੇ ਆਮ ਸ਼ਹਿਰੀ ਤੇ, ਉਦੋਂ ਉਹ ਐਕਟਿਵ ਹੋ ਜਾਂਦੇ ਨੇ, ਤੇ ਜਦੋਂ ਇਹਨਾਂ ਦੀ ਵਾਰੀ ਆਉਂਦੀ ਹੈ ਉਦੋਂ ਉਹਨਾਂ ਦੀ ਜ਼ਬਾਨ ਬੰਦ ਹੋ ਜਾਂਦੀ ਹੈ। ਇਹੀ ਦੁਖਾਂਤ ਹੈ, ਇਹੀ ਬਹੁਤ ਵੱਡਾ ਪਾੜਾ ਹੈ।
ਜੀ ਉਗਰਾਹਾਂ ਸਾਹਿਬ, ਅੱਜ ਜਦੋਂ ਤੁਸੀਂ ਪ੍ਰੋਗਰਾਮ ਕਰ ਰਹੇ ਸੀ, ਤੁਸੀਂ ਸੰਬੋਧਨ ਜਦੋਂ ਹੋ ਰਹੇ ਸੀ, ਜਿਹੜੇ ਲੋਕ ਤੁਹਾਡੇ ਸਾਹਮਣੇ ਬੈਠੇ ਸੀ, ਸੁਣਨ ਆਏ ਸੀ, ਜਥੇਬੰਦੀ ਦਾ ਕੇਡਰ ਸੀ, ਤੁਸੀਂ ਕਿਹੜੀਆਂ ਗੱਲਾਂ ਉਹਨਾਂ ਨੂੰ ਕਹੀਆਂ?
ਮੈਂ ਤਾਂ ਮਾਲਵਿੰਦਰ ਮਾਲੀ ਬਾਰੇ ਕਿਹਾ ਵੀ ਉਹਨੇ ਜਿਹੜਾ ਸਰਕਾਰ ਨੇ ਪਰਚਾ ਪਾਇਆ ਉਹ ਗਲਤ ਹੈ ਤੇ ਸਰਕਾਰ ਨੂੰ ਵਾਪਸ ਲੈਣਾ ਚਾਹੀਦਾ ਹੈ, ਤੇ ਇਹ ਅਧਿਕਾਰ ਕਦੇ ਅਸੀਂ ਬਰਕਰਾਰ ਰੱਖਾਂਗੇ, ਇਹ ਕਦੇ ਕੋਈ ਕਿਸੇ ਨੂੰ ਨਹੀਂ ਖੋਹਣ ਦਿੰਦੇ। ਜੇ ਕਿਸੇ ਨੂੰ ਇਸ ਤਰ੍ਹਾਂ ਜ਼ਬਾਨ ਬੰਦ ਕਰਨ ਦੀ ਕੋਸ਼ਿਸ਼ ਕਰੂਗੀ ਸਰਕਾਰ ਤਾਂ ਅਸੀਂ ਉਹਦੇ ਪੱਖ 'ਚ ਹਮੇਸ਼ਾ ਖੜਾਂਗੇ।
ਜੀ ਉਗਰਾਹਾਂ ਸਾਹਿਬ, ਅੱਜ ਵਾਲੇ ਪ੍ਰੋਗਰਾਮ ਤੋਂ ਬਾਅਦ ਅੱਗੇ ਦਾ ਕੋਈ ਪ੍ਰੋਗਰਾਮ ਉਲੀਕਿਆ ਜਾਂ ਹਾਲੇ ਰਣਨੀਤੀ ਬਣਾਉਣੀ ਹੈ?
ਦੇਖੋ ਜੀ, ਅਜੇ ਫਿਰ ਦੇਖਾਂਗੇ ਅਸੀਂ ਇਹ ਤੋਂ ਬਾਅਦ ਹਾਲਤਾਂ ਦਾ ਜਾਇਜ਼ਾ ਲਵਾਂਗੇ।
ਜੀ ਧੰਨਵਾਦ ਉਗਰਾਹਾਂ ਸਾਹਿਬ।